ਤਾਂ ਬਲੇਡ ਨਾਲ ਬਾਂਹ ਕੱਟਣੀ ਸੀ ਦੇਖੋ।
ਹੂੰ ਹੂੰ ਤੁਸੀਂ ਮਰਨ ਦੀ ਕੋਸ਼ਿਸ਼ ਕਾਹਤੋਂ ਕਰਦੇ ਹੋ?
ਠੀਕ ਹੋ।
ਕੀ ਕਰਾਂ ਜੀ ਕੇ?
ਕਿਉਂ?
ਕਰੇ ਕੋਈ ਰੋਟੀ ਨਹੀਂ, ਪਾਣੀ ਨਹੀਂ।
ਤੁਸੀਂ ਜੀਣਾ ਵਾ, ਆਪਣੀ ਬੇਟੀ ਨੂੰ ਵਿਆਹੁਣਾ, ਆਪਾਂ ਸਪੋਰਟ ਕਰਨੀ ਆ, ਘਰ ਚਲਾਉਣਾ ਵਾ।
ਇੱਕ ਛੋਟੀ ਬੇਟੀ ਇੱਕ ਛੋਟੀ ਬੇਟੀ ਬਾਹਰ ਕੈਨੇਡਾ ਗਈ, ਚਾਰ ਸਾਲ
ਤੁਰਿਆ ਨਹੀਂ ਜਾਂਦਾ ਮੇਰੇ ਤੋਂ।
ਉਹ ਕੈਨੇਡਾ ਚਲੀ ਗਈ ਤਾਂ ਬਚ।
ਹੋ ਗਏ ਉੱਥੇ।
ਫਿਰ ਉਹ ਤੁਹਾਨੂੰ ਸਮਝ ਆ ਸਾਰੀ
ਮੇਰਾ ਹੱਥ
ਮਤਲਬ ਅੱਛੀ
ਮੈਡੀਕਲ ਸਟੇਟ।
ਇਹ ਵੀ ਡਾਕਟਰ ਹੈ, ਇਹਨਾਂ ਨੂੰ ਵੀ ਕੀਤੀ ਹੈ ਵੈਸੇ।
ਇਹ ਵੀ ਬੀਐਮਐਸ ਡਾਕਟਰ ਹੈ, ਲੇਕਿਨ ਦਵਾਈਆਂ ਨਹੀਂ ਖਾਣਾ ਚਾਹੁੰਦੇ।
ਅੱਛਾ, ਇਹ ਵੀ ਬੀਐਮਐਸ ਨੇ।
ਹਾਂ, ਇਹ ਵੀ ਬੀਐਮਐਸ ਹੈ।
ਇਹਨਾਂ ਦੀ ਬਲੱਡ ਹਿਸਟਰੀ 'ਚ ਹੈਗਾ ਪਹਿਲਾਂ ਕੋਈ ਬਿਮਾਰੀ?
ਹਾਂਜੀ, ਇਹਦੀ ਇੱਕ ਭੈਣ ਵੀ ਹੈਗੀ ਹੈ।
ਹਾਂ, ਹਿਸਟਰੀ 'ਚ ਆ ਨਾ, ਤਾਂ ਹੀ ਬੇਟੀ ਨੂੰ ਹੋਈ ਹੈ।
ਇੱਕ ਇਹਦੀ ਭੈਣ ਇੱਕ ਇਹਦੀ ਭੈਣ ਵੀ ਹੈਗੀ ਹੈ।
ਪਰ ਉਹ ਚੱਲ ਚੱਲ ਦੀ ਤਾਂ ਹੈਗੀ ਹੈ। ਮੇਰੇ ਤੋਂ ਤਾਂ ਤੁਰਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ।
ਹਾਂਜੀ, ਕੋਈ ਨਾ ਮਾਂ, ਕੋਈ ਨਾ, ਆਪਾਂ ਕਰਦੇ ਆਂ ਭੈਣੇ, ਠੀਕ ਕਰਦੇ।
ਇਹਨਾਂ ਨੂੰ ਮਹੀਨਾ ਵੀ।
ਹੁਣ ਡਾਕਟਰ ਸਾਹਿਬ ਖੁਦ ਮੈਡੀਕਲ ਪੇਸ਼ੇ ਤੋਂ ਨੇ, ਡਾਕਟਰ ਨੇ, ਰੋ ਰਹੇ ਨੇ ਤੇ ਖੁਦ ਉਹਨਾਂ ਦੀ ਵਾਈਫ ਵੀ ਡਾਕਟਰ ਆ। ਜਦੋਂ ਇਹਨਾਂ ਦੀ ਮੈਰਿਜ ਹੋਈ ਹੋਊ, ਇਹਨਾਂ ਦੀ ਆਪਸ ਵਿੱਚ
ਸਰ,
ਕਮਿਊਨੀਕੇਸ਼ਨ ਜਾਂ ਆਪਸ ਵਿੱਚ ਇਹਨਾਂ ਦੀ ਕੰਪੈਟੀਬਿਲਟੀ ਸੀਗੀ ਵੀ ਦੋਨੋਂ ਡਾਕਟਰ ਸੀਗੇ, ਦੋਨੋਂ ਡਾਕਟਰਾਂ ਦੀ ਆਪਸ ਵਿੱਚ ਮੈਰਿਜ ਹੋਈ ਵੀ ਚਲੋ ਆਉਣ ਵਾਲਾ ਜੀਵਨ ਆ ਜਿਹੜਾ ਥੋੜਾ ਸੌਖਾ ਹੋ ਜਾਊਗਾ, ਵੀ ਅਸੀਂ ਦੋਨੇ ਡਾਕਟਰ ਹੋਵਾਂਗੇ ਤਾਂ ਅੱਗੋਂ ਬੱਚਿਆਂ ਨੂੰ ਵੀ ਚੰਗੇ ਤਰੀਕੇ ਨਾਲ।
ਆ ਕੁੜੀ ਐਵੇਂ ਬੋਲਦੀ ਰਹਿੰਦੀ ਹੈ, ਪੈਸੇ ਇੰਨਾ ਇੰਨਾ ਸਮਾਨ ਦਿੱਤਾ ਹੈ।
ਹੁਣ ਡਾਕਟਰ ਹੋਣ ਦੇ ਬਾਵਜੂਦ ਵੀ ਆਪਣੀ ਸਪੋਰਟ ਨਹੀਂ ਕਰ ਸਕੇ। ਡਾਕਟਰ ਸਾਹਿਬ, ਤੁਹਾਡਾ ਕੀ ਨਾਂ?
ਮੈਨੂੰ ਨਰੇਸ਼ ਗੁਪਤਾ।
ਨਰੇਸ਼ ਗੁਪਤਾ ਜੀ। ਸਮਾਂ ਬਦਲ ਰਿਹਾ, ਤਰੱਕੀ ਕਰ ਰਹੇ ਆ, ਸਮਾਜ ਸਾਡਾ ਬਹੁਤ ਤਰੱਕੀ 'ਚ ਆ, ਅਸੀਂ ਚੰਦ ਤੇ ਪਹੁੰਚ ਗਏ ਆ, ਪਰ ਗੱਲ ਇਹ ਆ ਵੀ ਅਸੀਂ ਆਪਣੀਆਂ ਜੜ੍ਹਾਂ ਨਾਲ ਟੁੱਟਦੇ ਜਾ ਰਹੇ ਹਾਂ। ਸਮੱਸਿਆਵਾਂ ਪਹਿਲਾਂ ਵੀ ਹੁੰਦੀਆਂ ਸੀਗੀਆਂ, ਪਹਿਲਾਂ ਵੀ ਲੋਕੀ ਦਿਮਾਗੀ ਸਮੱਸਿਆਵਾਂ ਤੋਂ ਪੀੜਤ ਸੀ, ਪਰ ਪਹਿਲਾਂ ਸਾਡੇ ਕੋਲੇ ਇੱਕ ਦੂਜੇ ਲਈ ਸਮਾਂ ਹੁੰਦਾ ਸੀ, ਵਕਤ ਹੁੰਦਾ ਸੀ, ਅਸੀਂ ਇੱਕ ਦੂਜੇ ਦੇ ਸਹਾਰਾ ਬਣ ਜਾਂਦੇ ਸੀ। ਹੁਣ ਧੰਨਵਾਦ ਕਰਦੇ ਹਾਂ ਪਹਿਲਾਂ ਤਾਂ ਭੈਣ ਇਹਨਾਂ ਦੇ ਸਿਸਟਰ ਆਏ ਨੇ ਨਾਲ ਹਿਸਾਰ ਤੋਂ, ਇਹ ਹਰਿਆਣੇ ਰਹਿੰਦੇ ਨੇ, ਇਹ ਫਿਰੋਜ਼ਪੁਰ ਰਹਿੰਦੇ ਨੇ, ਇਹ ਹਰਿਆਣੇ ਰਹਿੰਦੇ ਨੇ ਹਿਸਾਰ। ਇਹਨਾਂ ਨੇ ਆਪਦੇ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪੰਦਰਾਂ ਦਿਨਾਂ ਵਾਸਤੇ ਲੈ ਕੇ ਵੀ ਗਏ, ਪਰ ਇਹ ਵੀ ਇਕੱਲੇ ਕੀ ਕਰਨ। ਹੁਣ ਤੁਸੀਂ ਕਿੰਨੇ ਭੈਣਾਂ ਭੈਣੇ? ਤਿੰਨ ਭੈਣਾਂ ਨੇ ਹਨਾ। ਜੇ ਸਾਰੇ ਰਲ ਕੇ ਸਪੋਰਟ ਕਰਨ, ਫਿਰ ਮਾਮੇ ਭੂਆ ਦੇ ਪੁੱਤ ਹੁੰਦੇ ਆ, ਚਾਚੇ ਤਾਏ ਦੇ ਪੁੱਤ ਹੁੰਦੇ ਆ, ਮਤਲਬ ਅੱਗੇ ਇੱਕ ਰਿਸ਼ਤੇਦਾਰੀਆਂ ਦਾ ਸਾਡਾ ਨਾ ਇੱਕ ਕੁਨਬਾ ਹੁੰਦਾ ਸੀ ਤੇ ਹਰ ਬੰਦਾ ਇੱਕ ਦੂਜੇ ਦੀ ਬਾਂਹ ਫੜਦਾ ਸੀ। ਹਰ ਬੰਦਾ ਕਹਿੰਦਾ ਸੀ ਯਾਰ ਇਹ ਮਾਮੇ ਦੀ ਕੁੜੀ ਆ ਮੇਰੇ ਦੀ, ਇਹ ਮੇਰੀ ਮਾਸੀ ਦੀ ਕੁੜੀ ਆ, ਇਹ ਮੇਰੀ ਭੂਆ ਦੀ ਕੁੜੀ ਆ, ਤੇ ਲੋਕ ਇੱਕ ਦੂਜੇ ਨੂੰ ਏਦਾਂ ਹੀ ਹੀਲ ਕਰ ਲੈਂਦੇ ਸੀ, ਏਦਾਂ ਹੀ ਠੀਕ ਕਰ ਲੈਂਦੇ ਸੀ। ਪਰ ਅੱਜ ਡਾਕਟਰ ਸਾਹਿਬ ਦੋਨੋਂ ਹਸਬੈਂਡ ਵਾਈਫ ਡਾਕਟਰ ਹੋਣ ਦੇ ਬਾਵਜੂਦ ਵੀ ਅੱਜ ਉਹ ਫਿਜ਼ੀਕਲੀ ਤੇ ਮੈਂਟਲੀ ਸਮੱਸਿਆ ਦੇ ਨਾਲ ਗੁਜ਼ਰ ਰਹੇ ਨੇ। ਤੇ ਅੱਜ ਹਾਂਜੀ ਭੈਣ ਤੁਸੀਂ ਕਹਿੰਦੇ ਹੋ, ਅੱਜ ਇਹਨਾਂ ਦੀਆਂ ਸਮੱਸਿਆਵਾਂ ਵੱਡੀਆਂ ਨਹੀਂ, ਇਹਨਾਂ ਦੀਆਂ ਜ਼ਰੂਰਤਾਂ ਵੱਡੀਆਂ ਨਹੀਂ, ਪੈਸਾ ਵੀ ਹੈਗਾ, ਘਰ ਵੀ ਹੈਗਾ, ਪੜ੍ਹੇ ਲਿਖੇ ਵੀ ਹੈਗੇ ਨੇ, ਪਰ ਆਪਣੇ ਵੱਲੋਂ ਸਪੋਰਟ ਨਹੀਂ ਮਿਲ ਰਹੀ।
ਸਰ, ਯੂਨੀਵਰਸਿਟੀ ਟੌਪਰ ਸੀ, ਟੌਪਰ ਟੌਪਰ ਸੀ ਇਹ।
ਕੌਣ? ਤੁਹਾਡੇ ਵਾਈਫ ਕਿੱਥੇ ਪੜ੍ਹੇ ਨੇ, ਕਿਹੜੀ ਯੂਨੀਵਰਸਿਟੀ?
ਹਾਂ, ਮੋਗੇ ਮੋਗੇ ਪੜ੍ਹੇ ਆ, ਟੌਪਰ ਸੀ।
ਅੱਛਾ, ਕੀ
ਪ੍ਰੈਕਟਿਸ ਨਹੀਂ ਕੀਤੀ।
S ਐਸ ਐਮ ਡੀ ਆਯੁਰਵੈਦਿਕ
ਅੱਛਾ, ਉਹਦੇ ਚ ਟੌਪਰ ਸੀ ਤੁਸੀਂ। ਕੀ ਨਾਂ ਤੁਹਾਡਾ ਭੈਣੇ?
ਪ੍ਰੇਮ ਲਤਾ।
ਪ੍ਰੇਮ ਲਤਾ। ਹਾਂ ਬੇਟਾ, ਤੂੰ ਕਿੰਨਾ ਪੜ੍ਹੀ ਆ?
ਬੀਏ की हुई है मैंने।
ਬੀਏ ਕੀਤੀ ਹੈ ਬੇਟਾ, ਕਿਹੜੇ ਕਾਲਜ ਤੋਂ?
ਨਹੀਂ, ਬੀਏ ਨਹੀਂ, B A part one,
B A को D A V college.
DAV Moga ਤੋਂ।
B A part one fail ਹੈ।
ਬੀਐਡ ਬੰਦ ਫੇਲ, ਕੋਈ ਗੱਲ ਨਹੀਂ, ਕੋਈ ਗੱਲ ਨੀ। ਤੇ ਤੁਹਾਡੇ ਦੋ ਬੇਟੀਆਂ ਹੀ ਆ।
ਹਾਂ।
ਇਹ ਵੀ ਅਪਸੈਟ ਹੋਏ ਫਿਰਦੇ ਨੇ ਹਨਾ, ਮਤਲਬ ਇਹਨਾਂ ਨੂੰ ਵੀ ਵਿਚਾਰਾ, ਕਿਉਂਕਿ ਜਿਹਦੇ
ਹੁਣ ਮੇਰੇ ਤਾਂ ਬੈਠਾ
ਹਾਂ, ਇਹ ਜੀ ਨੌ ਮਹੀਨੇ ਘਰ ਦੇ ਨੌ ਮਹੀਨੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਹਾਲਤ ਹੋਵੇ, ਰੋਟੀ ਬਣੇ ਨਾ, ਕੁਛ ਨਾ ਬਣੇ।
ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ। ਹਾਂਜੀ ਆ, ਬਿਲਕੁਲ ਜੀ, ਚੰਗਾ ਭਲਾ ਬੰਦਾ ਵੀ ਅਪਸੈਟ ਹੋ ਜਾਂਦਾ।
ਅੱਛਾ, ਇਹ ਕਲੀਨਿਕ ਵੀ ਜਾਣ, ਫਿਰ ਘਰੇ ਆ ਕੇ ਵੀ ਉਹੀ ਹਾਲ। ਤੇ ਚੰਗਾ ਭਲਾ ਵੀ ਪਾਗਲ ਹੋਏ ਨੇ।
ਨਹੀਂ, ਸ਼ੁਕਰੀਆ ਤੁਸੀਂ
ਆ ਕੁੜੀ
ਅਸੀਂ ਤਾਂ ਇਹਨਾਂ ਦੀ ਹਿੰਮ- ਅਸੀਂ ਤਾਂ ਇਹਨਾਂ ਦੀ ਹਿੰਮਤ ਸਮਝਦੇ ਹਾਂ।
ਆਏ ਹੋ। ਨਹੀਂ, ਬਹੁਤ ਧੰਨਵਾਦ, ਤੁਸੀਂ ਵੀ ਸਪੋਰਟ ਕਰ ਰਹੇ ਹੋ, thank you.
ਨਹੀਂ, ਉਹ ਕੋਈ
ਕੋਈ ਗੱਲ ਨਹੀਂ, ਅਸੀਂ ਇਹਨਾਂ ਨੂੰ ਐਡਮਿਟ ਕਰਾਂਗੇ, ਤੁਸੀਂ ਨਾਲ ਰੁਕਣਾ ਇੱਥੇ।
ਆ ਕੁੜੀ ਆ ਕੁੜੀ ਕੁੜੀ ਰੋਜ਼ ਕੁੜੀ ਰੋਜ਼ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਐ ਸਮਾਨ ਇਕੱਠਾ ਕਰੀ ਜਾਂਦੀ, ਘਰ ਭਰੀ ਜਾਂਦੀ, ਕਰਨ ਨਾਲ ਕਰਨ ਨਾਲ।
ਇਹ ਨਾਲ ਰੁਕਣਗੇ।
ਪੈਸੇ ਕਿੱਥੋਂ ਲੈਂਦੇ ਨੇ?
ਹੈਂ?
ਕੌਣ ਦਿੰਦਾ ਪੈਸੇ?
ਮੈਂ ਚੋਰੀਆਂ ਕਰਦੀ, ਘਰੋਂ ਕੱਢ ਲੈਂਦੀ ਉਹਨੂੰ, ਮੈਂ ਕਿੱਥੇ ਕਿੱਥੇ ਰੱਖਾਂ, ਕਿੱਥੇ ਕਿੱਥੇ ਨਹੀਂ।
ਕੋਈ ਨਾ, ਉਹ ਠੀਕ ਨਹੀਂ ਹੈਗੀ, ਉਹਨੂੰ ਪਤਾ ਨਹੀਂ ਲੱਗਦਾ।
ਅਲਮਾਰੀ ਤੋਂ ਕੱਢ ਲੈਂਦੀ ਹੈ।
ਕੋਈ ਨਾ, ਕੋਈ ਨਾ, ਕੋਈ ਨਾ। ਤੇਰਾ ਨਾਂ ਕੀ ਹੈ ਭੈਣੇ? ਪੱਲਵੀ। ਪੱਲਵੀ ਸ਼ਰਮਾ, ਪੱਲਵੀ ਗੁਪਤਾ। ਪੱਲਵੀ, ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ। ਕੋਈ ਨਾ ਭੈਣੇ। ਪ੍ਰੇਮ ਨਾਲ ਤਾਂ ਦੱਸਿਆ ਤੁਸੀਂ ਆਪਣਾ ਨਾਂ?
ਹਾਂਜੀ।
ਹੂੰ, ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ। ਤੁਹਾਡਾ ਕੀ ਨਾਮ ਦੱਸਿਆ ਤੁਸੀਂ?
ਨਰੇਸ਼।
ਨਰੇਸ਼ ਗੁਪਤਾ ਜੀ। ਤੇ ਇਸ ਫੈਮਿਲੀ ਲਈ ਪਲੀਜ਼ ਸਪੋਰਟ ਕਰਿਓ। ਸਪੋਰਟ ਕੋਈ ਪੈਸਿਆਂ ਦੀ ਨਹੀਂ ਚਾਹੀਦੀ, ਸਪੋਰਟ ਕੋਈ ਇਹਨਾਂ ਨੂੰ ਕੋਈ ਚੀਜ਼ ਨਹੀਂ ਚਾਹੀਦੀ, ਤੁਹਾਡੀਆਂ ਦੁਆਵਾਂ ਚਾਹੀਦੀਆਂ। ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਹੋਈ ਅਰਦਾਸ, ਤੁਹਾਡੀ ਦਿੱਤੀ ਹੋਈ ਅਸੀਸ, ਤੁਹਾਡੀ ਦਿੱਤੀ ਹੋਈ ਦੁਆ ਇਸ ਫੈਮਿਲੀ ਨੂੰ ਠੀਕ ਕਰ ਸਕਦੀ ਆ, ਕਿਉਂਕਿ
अंकल, हमारे को दवाइयाँ ही दे दो, हमने एडमिट नहीं होना।
ਦਵਾਈਆਂ ਨਾਲੋਂ ਦੁਆਵਾਂ ਦੀ ਲੋੜ ਆ। ਦਵਾਈਆਂ ਤਾਂ ਖੁਦ ਡਾਕਟਰ ਨੇ ਬਹੁਤ ਖਾ ਲਈਆਂ ਹੋਣਗੀਆਂ, ਬਸ ਇੱਕ ਤੁਹਾਡੀ ਅਸੀਸ ਆ।
ਇਹਨਾਂ ਨੂੰ ਪੰਦਰਾਂ ਸਾਲ ਹੋ ਗਏ ਡਾਕਟਰ ਕੋਲ ਘੁੰਮਦਿਆਂ ਨੂੰ, ਕਦੇ ਕਿਤੇ ਕੋਈ ਭੱਜ ਜਾਂਦੇ, ਕਦੇ ਕਿਤੇ ਭੱਜ ਜਾਂਦੇ ਆ। ਹੁਣ ਤਾਂ ਨੌ ਮਹੀਨੇ ਹੋ ਗਏ, ਹੁਣ ਬੈੱਡ ਤੇ ਹੋ ਗਈ।
ਜਿਵੇਂ ਕਿਸੇ ਨੇ ਕੁਝ ਕਰਤਾ ਹੁੰਦਾ ਐਵੇਂ ਲੱਗਦਾ।
ਬਸ ਉਹੀ ਗੱਲ ਆ।
ਤੁਸੀਂ ਤਾਂ ਇੰਨੇ ਪੜ੍ਹੇ ਲਿਖੇ ਡਾਕਟਰ ਹੋ, ਕੋਈ- ਤੁਸੀਂ ਵਿਸ਼ਵਾਸ ਕਰਦੇ ਹੋ ਇਸ ਗੱਲ ਤੇ ਵੀ ਕੋਈ ਕਰਾ ਦਿੰਦਾ ਕਿਸੇ ਨੂੰ ਕੁਛ?
ਹੁਣ ਮੈਂ ਕਰਦੀ ਹਾਂ।
ਨਹੀਂ ਨਹੀਂ, ਵਹਿਮ ਨਾ ਕਰੋ, ਵਾਹਿਗੁਰੂ ਮਿਹਰ ਕਰਨਗੇ। ਕੋਈ ਇਹ ਕਰਮਾਂ ਦਾ ਕੋਈ ਦੁੱਖ ਸੁੱਖ ਹੁੰਦਾ ਹਨਾ। ਇਹਨਾਂ ਨੇ ਸੁਸਾਈਡ ਅਟੈਂਪਟ ਕੀਤੀ ਆ, ਦੇਖੋ ਬਾਂਹ ਦੇ ਉੱਪਰ ਆਪਣੇ ਬਲੇਡ ਮਾਰ ਕੇ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼।
ਬਲੇਡ ਉਹਨੇ ਲਿਆ ਕੇ ਦਿੱਤਾ ਨਵਾਂ ਕੁੜੀ ਨੇ।
हाय हाय अंकल, जब वो हमारे को छोड़ती नहीं, कहती फोन पे मैं फोन करती हूँ, फोन करती हूँ, मैं फोन पटकती हूँ, मैं फोन घर से भागती हूँ, तो फिर लाके ही देना पड़ता है।
ਉਹ तो मम्मा को मारने, चलो छोड़िए, कोई बात, तू छोटी बहन है मेरी, कोई बात। ਬਸ ਕਰਿਓ ਅਰਦਾਸ ਜੀ, ਜਿਹੜਾ ਇਹ ਪਰਿਵਾਰ ਇੱਥੇ ਆਇਆ ਖੁਸ਼ ਹੋ ਕੇ, ਠੀਕ ਹੋ ਕੇ, ਤਕੜਾ ਹੋ ਕੇ, ਤੰਦਰੁਸਤ ਹੋ ਕੇ ਆਪਣੇ ਘਰ ਜਾਵੇ। ਇਹ ਭੈਣ ਦੀਆਂ ਹੱਡੀਆਂ ਇੰਨੀਆਂ ਕਮਜ਼ੋਰ ਹੋ ਗਈਆਂ, ਖੜੇ ਖੜੇ ਹੀ ਡਿੱਗ ਪਏ ਤੇ ਲੱਤਾਂ 'ਚ ਪ੍ਰੋਬਲਮ ਆ ਗਈ, ਤੁਰ ਨਹੀਂ ਸਕਦੇ ਹੁਣ। ਹੁਣ ਪਤਾ ਨਹੀਂ ਆ ਫ੍ਰੈਕਚਰ ਆ ਜਾਂ ਕੀ ਆ, ਇਹ ਹੁਣ ਐਕਸਰੇ ਵਗੈਰਾ ਕਰਾ ਕੇ ਪਤਾ ਲੱਗੂਗਾ।
ਨਹੀਂ ਨਹੀਂ
ਇਹ ਐਕਸਰੇ ਲੇਟੈਸਟ ਆ ਜੀ?
ਨਹੀਂ ਹੈਗੇ ਕੁਝ ਚਾਰ ਮਹੀਨੇ ਪੁਰਾਣੇ ਹੈ।
ਕੋਈ ਨਾ, ਮੈਂ ਦੇਖਦਾ, ਛੱਡ ਦੋ ਤੁਸੀਂ, ਕੋਈ ਨਾ, ਮੈਂ ਦੇਖ ਲੈਂਦਾ ਡਾਕਟਰ ਸਾਹਿਬ, ਮੈਂ ਦੇਖ ਲੈਂਦਾ, ਕੋਈ ਨਾ।
ਆਪਣੀ ਹੈ ਅੱਛਾ।
ਇਹ ਤਾਂ ਐਮ ਆਰ ਆਈ ਆ।
ਇਹ।
नहीं, मेरे को नहीं खाना।
ਛੱਡ ਦੋ ਡਾਕਟਰ ਸਾਹਿਬ, ਮੈਂ ਦੇਖਦਾ ਕੋਈ। ਫੜੋ। ਪ੍ਰੇਮ ਲਤਾ, ਉਹਨਾਂ ਨੇ ਕੀ ਕਿਹਾ ਜੀ? ਸਪਾਈਨ ਦੇ ਵਿੱਚ ਕੋਈ ਪ੍ਰੋਬਲਮ ਦੱਸੀ ਉਹਨਾਂ ਨੇ ਸਪਾਈਨ 'ਚ?
ਸਪਾਈਨ ਬੜੀ।
ਸਪਾਈਨ 'ਚ ਮੇਰੇ ਘੁੰਮਦਾ ਹੈ ਕੁਛ,
ਅਹ,
ਕੋਈ ਭਾਰੀ ਭਰਕਮ ਚੀਜ਼ ਘੁੰਮਦੀ ਹੈ।
ਕੋਈ ਨਾ ਕੋਈ ਨਾ, ਹੋ ਜੂ ਠੀਕ। ਚੂੜਾ ਤਾਂ ਠੀਕ ਆ, ਆ ਵੀ ਚੂੜਾ ਠੀਕ ਆ ਨਾ।
ਵੀਰ ਜੀ, ਫ੍ਰੈਕਚਰ ਤਾਂ ਇਹਦਾ ਜੁੜ ਗਿਆ, ਗੋਡਿਆਂ 'ਚ ਗਰੀਸ ਖਤਮ ਹੈ। ਕੁਛ ਇਹ ਕਹਿੰਦੀ ਮੇਰੀ ਬੈਕ 'ਚ ਕੁਛ ਘੁੰਮਦਾ ਹੈ।
ਉਹ ਵਹਿਮ ਜ਼ਿਆਦਾ ਸੀ, ਉਹ ਨਹੀਂ ਛੱਡਣਾ।
ਆਹ ਨਹੀਂ, ਆ ਘੁੰਮਿਆ ਹੋਇਆ ਆ, ਲੱਤ ਹੀ ਘੁੰਮੀ ਹੋਈ ਆ ਚੂੜਾ। ਆ ਦੇਖ, ਆ ਏਦਾਂ ਵਾ, ਆ ਸਿੱਧੀ ਹੋ ਗਈ।
ਟੁੱਟ ਗਈ ਹੋਈ ਇੱਧਰ ਨੂੰ ਨਾ।
ਹਾਂ, ਘੁੰਮ ਗਈ। ਕੋਈ ਨਾ, ਕੋਈ ਕੋਈ ਨਾ, ਕੋਈ ਘਬਰਾਓ ਨਾ।
ਇਹ ਮੈਨੂੰ ਪਾਗਲ ਕਹਿੰਦੇ ਆ।
ਇਹਨਾਂ ਨੂੰ ਇੱਕ ਵਾਰ ਸਿੱਧਾ ਡਾਕਟਰ ਕੋਲ ਜਾ ਕੇ ਚੈੱਕਅਪ ਕਰਾ ਦਿਓ। ਇਹਨਾਂ ਨੂੰ ਵੀਲ ਚੇਅਰ ਤੇ ਬਿਠਾ ਲਓ ਤੇ ਸਟ੍ਰੈਚਰ ਤੇ ਕਿੱਦਾਂ ਜਾਓ?
ਵੀਲ ਚੇਅਰ ਤੇ ਨਹੀਂ ਬੈਠਿਆ ਜਾਂਦਾ, ਉਹ ਆਪੇ ਬਿਠਾਣਗੇ ਤਾਂ ਵੀਰ ਜੀ।
ਕਿਉਂ? ਅਸੀਂ ਬਿਠਾਉਣਗੇ, ਚੱਕ ਕੇ ਬਿਠਾਵਾਂਗੇ ਨਾ, ਅਸੀਂ ਬਿਠਾਵਾਂਗੇ, ਤੁਹਾਨੂੰ ਫਿਕਰ ਨਾ ਕਰ ਜੀ।
ਨਹੀਂ
ਬਾਪੂ ਬਲਕੌਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤਾਂ ਤੁਹਾਡੇ ਦਰਸ਼ਨਾਂ ਨੂੰ ਆਏ ਮੈਂ ਹਾਂ ਜੀ, ਅਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂ ਹਾਂ
ਬਾਪੂ ਠੀਕ ਠਾਕ ਹੋ?
ਓਕੇ, ਮੈਂ ਤੁਹਾਡੇ ਕੋਲੇ ਆ ਗਿਆ, ਇਹ ਤੋਂ ਵਧੀਆ ਸਿਹਤ ਕੀ ਹੋ ਸਕਦੀ ਹੈ?
ਸਿਹਤਾਂ ਤਕੜੀਆਂ? ਵਾਹਿਗੁਰੂ।
ਇਹਨਾਂ ਨੂੰ ਦੇਖ ਕੇ ਲੋਕ ਹੀ ਖੁਸ਼ ਆ। ਬਾਪੂ ਨੂੰ ਦੇਖਿਆ ਮੈਂ, ਉਹੀ ਆ ਬਾਪੂ।
ਹਾਂ, ਨਹੀਂ ਬਹੁਤ
ਮੈਂ ਹਾਜ਼ਰ
ਹਾਂ
ਤੁਹਾਨੂੰ ਦੇਖਦੇ ਰਹੀਦਾ
ਹੋਇਆ ਵੀ
ਹਾਂ, ਮੁੰਡਿਆਂ ਨੂੰ ਕਿਹਾ ਮੁੰਡਿਆਂ ਨੂੰ ਕਿਹਾ ਮੈਂ ਬਾਈਕ, ਅਸੀਂ ਥੋੜਾ ਨਾਂ ਨਹੀਂ ਲੈਂਦੇ, ਬਾਈਕ ਕੋਲੇ ਚੱਲੇ ਅਸੀਂ, ਐਂ ਕਰਕੇ ਐਂ ਕਰਕੇ ਐਂ ਕਰਕੇ ਜਾਉਂਗੇ, ਬਾਈਕ ਨੂੰ ਉੱਥੇ ਨਹੀਂ ਲੈਣਾ।
ਸੋਸ਼ਲ ਮੀਡੀਆ ਤੇ ਤੁਹਾਡੀਆਂ ਗੱਲਾਂ। ਹਾਂ ਹਾਂ।
ਹਾਂ, ਬੜਾ ਗੁੱਡ ਹੈ।
ਸਾਡੀ ਟੀਮ ਆਈ ਆ।
ਹਾਂ ਤੇ ਹਾਂ, ਨਹੀਂ, ਬਹੁਤ ਕਿਰਪਾ
ਹੋਰ ਬਾਪੂ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਉਂਦੇ ਹੋ, ਦਰਸ਼ਨ ਦਿੰਦੇ ਹੋ।
ਕਿਵੇਂ ਰਿਹਾ ਸਫ਼ਰ?
ਬਹੁਤ ਵਧੀਆ ਰਿਹਾ ਜੀ।
ਪਿੱਛੋਂ ਅਸੀਂ ਦੇਖਦੇ ਰਹੀਦਾ,
ਹਾਂ, ਦੇਖਦੇ
ਹਾਂ, ਗੁਰੂ ਦੀ ਕਿਰਪਾ ਜੀ।
ਆ ਕੇ ਗਿਆ ਸੀ ਮੈਂ।
ਹਾਂਜੀ,
ਹਾਂ ਜੀ,
ਆ ਕੇ ਗਏ ਸੀ ਤੇ ਬਾਈ ਜੀ ਨਾ ਵੀ ਆ ਆ ਜਾਣਗੇ ਦੋ ਤਰੀਕ ਤੱਕ। ਮੈਂ ਕਿਹਾ ਗੁੱਡ, ਮੈਂ ਆਪਾਂ ਜ਼ਰੂਰ ਜਾਵਾਂਗੇ।
ਚਲੋ ਬਹੁਤ ਸ਼ੁਕਰੀਆ ਬਾਪੂ ਜੀ ਤੁਹਾਡਾ, ਤੁਸੀਂ ਇੱਥੇ ਆਏ ਹੋ।
ਮੈਂ ਕਿਹਾ ਜ਼ਿੰਮੇਵਾਰੀ ਲੈ ਕੇ ਆਓ ਮੇਰੀ ਫੇਰ।
ਹਾਂ ਹਾਂ
ਹਾਂ,
ਮੈਂ ਤਾਂ ਇੱਥੇ ਆਉਣਾ ਗਾ, ਕੋਈ ਫਿਰ ਉੱਠ ਨਹੀਂ ਹੁੰਦਾ ਸੀ।
ਹਾਂ, ਮੈਂ ਇਹਨਾਂ ਨੂੰ ਕਿਹਾ ਮੈਂ ਇਹਨੂੰ ਕਿਹਾ
ਮੈਂ
ਤੁਸੀਂ ਸਮਾਂ, ਹਾਂਜੀ, ਹਾਂ, ਹੂੰ,
ਮੈਂ ਇਹਨੂੰ ਕਿਹਾ, ਮੈਂ ਕਿਹਾ, ਆਰਪੀ ਸਿੰਘ, ਮੈਂ ਕਿਹਾ ਤੁਸੀਂ ਬੈਸਟ ਪੋਸੀਬਲ ਉਹ ਇੱਥੇ ਸੰਸਥਾ ਤੇ ਕੰਮ ਕਰ ਸਕਦੇ ਹੋ।
ਬਿਲਕੁਲ ਕਰ ਸਕਦੇ ਆ ਜੀ। ਸਮਾਂ ਇਹਨਾਂ ਕੋਲ ਸਮਾਂ ਘੱਟ ਆ, ਇਹ ਭੱਜੇ ਦੌੜ।
ਹਾਂ, ਮੈਂ ਨਹੀਂ, ਅਸੀਂ ਮੈਨੂੰ ਕਿਹਾ,
ਨਹੀਂ ਨਹੀਂ।
ਹੂੰ
ਦੇਖ ਆਪਾਂ ਮੈਂ ਕਿਹਾ ਬਾਹਰ ਦਾ ਕੰਮ ਬਹੁਤ ਕਰ ਲਿਆ, ਆਰਟੀਆਈ ਇਨਫੋਰਮੇਸ਼ਨ ਆਪਣੇ ਕੋਲੇ ਬਹੁਤ ਹੈ।
ਹੂੰ ਹੂੰ
ਹੁਣ ਮੈਂ ਕਿਹਾ ਤੁਸੀਂ ਬਾਈ ਦੇ ਨਾਲ ਮੋਢਾ ਲਾਓ,
ਹੂੰ
ਠੀਕ ਹੈ, ਉੱਥੇ ਤੁਹਾਡੀ ਜ਼ਰੂਰੀ ਹੈ। ਮੈਂ ਕਿਹਾ ਹਾਜ਼ਰੀ, ਮੈਂ ਕਿਹਾ ਮੈਂ ਤੁਹਾਡੇ ਕੋਲੇ ਬੈਠਾ ਕਰੂੰਗਾ।
ਨਹੀਂ ਆਉਣ ਜੀ ਜ਼ਰੂਰ, ਸਾਨੂੰ ਲੋੜ ਆ ਇਹਨਾਂ ਦੀ ਸਪੋਰਟ ਦੀ, ਵੱਡਿਆਂ ਦੇ ਸਾਥ ਦੀ।
ਮੈਂ ਆਇਆ ਹਾਂਜੀ ਸਾਥ ਦੀ ਫੇਰ ਮੈਂ ਕਿਹਾ ਯਾਰ
ਇਹਨਾਂ ਦਾ ਤਜਰਬਾ ਇੰਨੇ ਸਾਲਾਂ ਦਾ, ਹਰੇਕ ਮਹਿਕਮੇ 'ਚ ਹਰੇਕ ਅਫਸਰ ਨੂੰ
ਹਰੇਕ ਮਹਿਕਮੇ ਵਿੱਚ ਆਪਾਂ ਨੂੰ ਤਾਂ ਖੜਨ ਦੀ ਲੋੜ ਨਹੀਂ, ਗਿਆ ਨਹੀਂ ਤੇ ਕੰਮ ਹੈ।
ਕੰਮ ਹੋਇਆ ਨਹੀਂ।
ਤੁਹਾਨੂੰ ਮੈਂ ਦੱਸਦਾ,
ਹੁਣ ਜਿਹੜਾ ਕੰਮ ਅਸੀਂ ਕਈ ਦਿਨਾਂ 'ਚ ਕਰਾਉਣਾ, ਇਹ ਇੱਕ ਦਿਨ 'ਚ ਕਰਾ ਸਕਦੇ।
ਉਹੀ ਗੱਲ ਦੱਸਦਾ। ਨਹੀਂ, ਇਹਨਾਂ ਨੇ ਇਨਫੋਰਮੇਸ਼ਨ ਮੰਗੀ, ਉਹਨਾਂ ਨੇ ਦਿੱਤੀ ਨਾ।
ਹੂੰ
ਇਹਨਾਂ ਨੇ ਪੀਰ ਪਾਤੀ। ਜਿਹੜੇ ਪੀਰ ਵਾਲੇ ਕਮਿਸ਼ਨਰ ਸੀ
ਹੂੰ
ਸਟੇਟ ਚੰਡੀਗੜ੍ਹ, ਪੈਰੀ ਹੱਥ ਲਾਉਣ ਬਾਪੂ ਨੂੰ ਨਾਲ ਗਿਆ।
ਚੰਡੀਗੜ੍ਹ, ਉਹ ਉੱਠ ਕੇ ਆ ਗਏ ਵੀ ਬਾਪੂ ਆ ਗਿਆ, ਦਵਾ ਦਾ ਪੈਰੀ ਹੱਥ ਲਾਉਣ।
ਹੂੰ
ਕੱਲ ਵਿਜੀਲੈਂਸ ਅਫਸਰ ਕੋਲੇ ਬੈਠੇ, ਐਸਐਸਪੀ ਵਿਜੀਲੈਂਸ, ਸਾਰੇ ਅਫਸਰ ਨੇ।
ਆ ਆ ਹਾਂ, ਵਿਜੀਲੈਂਸ ਕੋਲੇ ਆ। ਉਹ ਆਖਦੇ, ਮਾਮਾ ਜੀ ਤੁਸੀਂ ਕਿਹੜੇ ਪਾਸੇ ਆਇਆ? ਮੈਂ ਥੋੜੀ ਭੂਆ ਲੈਣ ਆਇਆ ਸੀ। ਵੀ ਮਾਲੇ ਵਾਲੇ ਕਹਿੰਦੇ ਹੁੰਦੇ ਆ ਵੀ ਤੇਰੀ ਉਹ ਭੂਆ ਨੂੰ ਫਲਾਣਾ ਤੇ ਕਿਹੜਾ ਮਾਮਾ ਭੂਆ ਨੂੰ ਗਾਲ ਦੇ ਸਕਦਾ, ਉਹ ਤਾਂ ਕੋਈ ਦੇ ਨਹੀਂ ਸਕਦਾ ਹੈ।
ਹਾਂ ਹਾਂ, ਸਹੀ ਗੱਲ।
ਤੇ ਉਹ ਤੋਂ ਬਾਅਦ ਜੀ ਗੱਲਾਂ ਬਾਤਾਂ ਕਰਦੇ ਰਹੇ। ਉਹ ਮੈਂ ਮੈਂ ਪੁੱਤ ਲੋਕਾਂ ਦਾ ਕੰਮ, ਪੰਜਾਬ ਮੈਂ ਬਹੁਤ ਦੁਖੀ ਆ, ਤੁਸੀਂ ਮੈਂ ਲੋਕਾਂ ਦੇ ਦੁੱਖ 'ਚ ਸ਼ਾਮਲ ਹੋਵੋ, ਹੁਕਮ ਨਾ ਦਿਓ।
ਹੂੰ ਹੂੰ
ਮੈਂ ਇਕੱਲੇ ਆਉਣਾ, ਬੰਦੇ ਪੁੱਛਦੇ ਨਹੀਂ।
ਹਾਂ
ਤੇ ਮੈਂ ਇੱਥੋਂ ਜਾਂਦਾ ਸੀ, ਡਿੱਗ ਪੈਂਦਾ ਸੀ ਆ ਕੇ, ਮੇਰੇ ਹੈਗੀਆਂ ਕਮਜ਼ੋਰੀਆਂ ਹੈਗੀਆਂ ਨੇ ਗੋਡਿਆਂ ਦੀ।
ਹੋਰ ਹਾਂ
ਹੁਣ ਕਦੇ ਚੁੱਪ ਕਰਕੇ ਮੈਂ ਵੀ ਦੋ ਚਾਰ ਦਿਨ ਰਹਿ ਕੇ ਹੌਲੀ ਹੌਲੀ ਰਹਿ ਕੇ ਉੱਥੇ ਅੱਡਾ ਬਣਾ ਲੈਣਾ।
ਹਾਂ ਨਹੀਂ ਇੱਥੇ ਸਮਾਂ ਬਣਾ, ਮੈਂ
ਕੋਈ ਨਾ ਬਾਪੂ,
ਮੈਨੂੰ ਤੁਸੀਂ
ਕਿਹਾ ਮੈਂ ਕਿਹਾ ਕੋਈ ਆਓ
ਤੁਸੀਂ ਆਓ,
ਡਿਊਟੀ ਦੇ ਦਿਓ ਬਸ ਉੱਥੇ ਬੈਠੇ।
ਬੈਠੋ।
ਅਸੀਂ ਪੂਰੀ ਸਪੋਰਟ ਤੁਹਾਡੇ ਨਾਲ ਆ।
ਮੈਂ ਦੱਸਾਂ ਬਾਈ ਜੀ, ਡਿਊਟੀ ਹੈ ਕਿ ਤੁਹਾਡੀ ਤਾਂ ਡਿਊਟੀ ਤੇ ਬਹੁਤ ਵਧੀਆ, ਤੁਸੀਂ ਪਹਿਰਾ ਦੇਣਾ।
ਹਾਂ, ਫਿਜ਼ੀਓ ਕੋਈ ਨਾ, ਗੋਡਿਆਂ ਦੀ ਕੋਈ ਦਿੱਕਤ ਆ, ਕੋਈ ਫਿਜ਼ੀਓਥੈਰੇਪੀ ਵਗੈਰਾ
ਆਹੋ ਠੀਕ ਹੈ, ਹਾਂਜੀ, ਉਹ ਵੀ ਹੋ
ਨਾ ਕੋਈ ਨਾ ਤੁਸੀਂ ਕਰ ਲਓ।
ਕਰਾ ਲਾਂਗੇ ਆਪਾਂ, ਕਰਾ ਲਾਂਗੇ।
ਜੂਗੀ।
ਇੱਕ ਸਾਡੇ ਨਾਲ ਮੇਰਾ ਪੰਜਾਬੀ ਭਾਸ਼ਾ ਪ੍ਰਸਾਰ ਤੇ ਬੇਟੀ ਆਪੇ ਪਿਛਲੇ ਵਾਰੀ ਮੁੜ ਕੇ ਉਹਦੀ ਬੇਟੀ ਨੂੰ ਥੋੜਾ ਮਿੰਟ ਦੀ ਦੋ ਸੌ ਨੰਬਰ ਨੰਬਰ ਲੈ ਲਿਆ ਸੀਗਾ ਕੱਲ, ਤੇ ਉਹ ਪਿਛਲੇ।
ਹਾਂ ਕਰਨਾ ਉਹਦੀ ਡਿਊਟੀ।
ਕੋਈ ਨਾ, ਤੁਸੀਂ ਉਹਨਾਂ ਨੂੰ ਚਾਹੇ ਸਪੈਸ਼ਲ ਬੁਲਾ ਲਿਓ, ਕੋਈ ਨਾ ਆਪਾਂ ਕਰਾ ਦਾਂਗੇ ਚੈੱਕਅਪ,
ਹਾਂ ਹਾਂ
ਠੀਕ ਹੈ ਜੀ,
ਬਿਨਾਂ ਕੈਂਪ ਤੋਂ ਵੀ
ਹਾਂ,
ਕਰ ਲਓ ਅਟੈਂਡ।
ਬੁਲਾ ਲਾਂਗੇ ਆਪਾਂ,
ਬਿਨਾਂ ਕੈਂਪ ਤੋਂ
ਅਸੀਂ ਅਸੀਂ ਇੱਥੇ ਆ।
ਕਿਉਂਕਿ ਇੰਨੇ ਇਕੱਠ 'ਚ ਫਿਰ ਬੰਦਾ ਬੁਲਾਈ ਨਹੀਂ ਹੁੰਦਾ।
ਨਹੀਂ ਨਹੀਂ, ਅਸੀਂ ਲੋਕ ਖੁਸ਼ ਕਰਦੇ ਆ, ਲੋਕ ਦੇਖਦੇ ਨੇ ਬਾਪੂ ਨੂੰ, ਯਾਰ ਇੰਟਰਵਿਊ ਦਿੰਦਾ, ਮੈਂ ਉਹੀ ਉਹੀ ਬਾਪੂ, ਸਾਰੇ ਬਾਪੂ
ਨਹੀਂ ਹੁੰਦਾ,
ਨਹੀਂ, ਬਾਪੂ ਨੂੰ ਤਾਂ ਬਹੁਤ ਜਿਹੜਾ ਸੱਚ ਬੋਲਣਾ ਅੱਜ ਦੇ ਸਮੇਂ 'ਚ ਨਾ, ਇਹ
ਬਹੁਤ ਦੁਨੀਆ ਜਾਣਦੀ।
ਬੜਾ ਔਖਾ ਔਖਾ
ਬਹੁਤ ਔਖਾ, ਇਹ ਬਹੁਤ
ਕੱਲ ਦੋ ਘੰਟੇ ਇੰਟਰਵਿਊ ਤੇ।
ਹਾਂ ਹਾਂਜੀ ਐਗਜ਼ੈਕਟਲੀ।
ਔਖਾ, ਸੂਲੀ ਤੇ ਚੜ੍ਹਨ ਦੇ ਬਰਾਬਰ ਆ ਸੱਚ ਬੋਲਣਾ।
ਅੱਛਾ, ਇਤਿਹਾਸ ਸਾਰਾ ਪਤਾ। ਕੱਲ ਕੱਲ ਦੋ ਘੰਟੇ, ਹੁਣ ਫਿਰ ਇੱਕ ਮਗਰਾ ਲੱਗਿਆ ਹੋਇਆ ਸੀ ਪ੍ਰੈਸ ਵਾਲਾ,
ਦੋ
ਹੂੰ
ਕਹਿੰਦੇ ਇੱਥੇ ਆਇਆ ਜੇ ਆਉਣਾ ਤਾਂ ਆ ਜਾ, ਇੱਥੇ
ਹੂੰ
ਮੈਂ ਪੁੱਤ, ਮੈਂ ਮੈਂ ਬਾਈ ਮਿੰਟੂ ਦੇ ਕੋਲੇ ਆ
ਇੰਟਰਵਿਊ ਜਿਹੜੀ ਮਰਜ਼ੀ ਕਰ ਲੈ।
ਹੂੰ ਹੂੰ
Manukhta di sewa ਦੇ ਵਿੱਚ, ਉੱਥੇ ਤੂੰ ਆ ਜਾ, ਤੇਰੇ ਨਾਲ ਗੱਲਬਾਤ ਹੋ ਜੂ। ਤੇ ਜਾਂ ਮੈਂ ਢਾਈ ਤਿੰਨ ਵਜੇ ਤੋਂ ਬਾਅਦ ਗੱਲ ਕਰੀ, ਠੀਕ ਹੈ?
ਹੂੰ ਹੂੰ
ਤੇ ਗੱਲ ਮੈਂ ਕੋਈ ਚੱਜ ਦੀ ਕਰਨੀ ਹੈ, ਯਵਲੀਆਂ ਨਹੀਂ ਮਾਰਨੀਆਂ ਬਸ।
ਹਾਂ, ਨਹੀਂ ਤੁਹਾਡੀ ਗੱਲ ਤਾਂ ਸਿਰੇ ਦੀ ਹੁੰਦੀ, ਗੱਲ ਸਮਝਦੀ ਆ ਵਾ।
ਹਾਂ ਹਾਂ, ਨਹੀਂ ਇਸੇ ਦੀ ਗੱਲ
ਕਈ
ਇਤਿਹਾਸ ਪੜਿਆ ਹੋਇਆ
ਗੱਲ ਸਮਝ ਦੀ ਨਹੀਂ ਆਉਂਦੀ।
ਬੰਦਿਆਂ ਨੂੰ ਸਮਝ ਨਹੀਂ ਆਉਂਦੀ, ਉਹ ਫਿਰ ਬੇਵਕੂਫ ਆ ਜਿਹਨਾਂ ਨੂੰ ਸਮਝ ਨਹੀਂ ਆਉਂਦੀ।
ਉਹ ਬਿਲਕੁਲ ਉਹ ਆਪਣੇ ਆਪਣੇ ਹੀ ਲਾਣਾ ਹੈ, ਰੌਲਾ ਤਾਂ ਆਪਣੇ ਹੀ ਲਾਣਾ ਆ, ਆਪਣੇ ਹੀ ਲਾਣਾ ਉਹਨਾਂ ਦੀ।
ਹਾਂ, ਆਪਣਾ ਹੀ ਹੈ ਤਾਂ ਹੈ ਤਾਂ ਆਪਣਾ ਹੁੰਦਾ ਹੀ ਹੈ ਜੀ, ਜਿਹੜਾ ਪੰਜ ਉਂਗਲਾਂ ਤੇ।
ਹਾਂ ਹੁੰਦੇ ਆ, ਉਹਨਾਂ ਤੇ ਗੁੱਸਾ ਨਹੀਂ ਕਰਨਾ। ਆਪਾਂ ਨੂੰ ਆਪ ਨੂੰ ਪਤਾ ਹੈ, ਆਪ ਨੂੰ ਪਤਾ ਹੈ ਕਿ ਇੱਥੇ ਬੱਚਾ ਰੋਗੀ ਹੈ, ਰੋਗੀ ਬੱਚੇ ਨੂੰ ਕੋਈ ਚੀਜ਼ ਮਾਰਤੀ, ਆਪਾਂ ਨੂੰ ਪਤਾ ਵੀ ਰੋਗੀ ਨੇ ਮਾਰੀ ਹੈ,
ਹਾਂ, ਹੂੰ ਪਤਾ ਰੋਗੀ ਹੈ, ਬਸ ਬਸ ਸਹੀ ਗੱਲ ਆ ਤੁਹਾਡੀ।
ਇਹ ਨਹੀਂ ਕਰਨੀ ਹੈ, ਉਹਤੇ ਗੁੱਸਾ ਨਹੀਂ ਕਰਨਾ।
ਕਰ ਲਓ
ਗੁੱਸਾ ਨਹੀਂ।
ਹਾਂ ਹਾਂ ਹਾਂ
ਅਟੈਂਡ ਫਿਰ ਤੁਹਾਨੂੰ। ਅਸੀਂ ਉੱਥੇ ਲੋਕਾਂ ਨੂੰ ਲੋਕਾਂ ਨੂੰ ਮਿਲਾਉਣਾ ਇਹਨਾਂ ਨੂੰ, ਖੁਸ਼ ਹੁੰਦੇ ਨੇ।
ਹਾਂ, ਬੈਠੋ ਤੁਸੀਂ, ਹਾਂਜੀ, ਮਿਲੋ ਉੱਥੇ ਤੇ ਆਉਂਦੇ ਮਿਲਦੇ ਆ।
ਹਾਂ, ਉੱਥੇ।
ਮੈਂ ਮਰੀਜ਼ਾਂ ਨੂੰ ਮਿਲ ਕੇ ਆ ਗਿਆ।
ਤੇ ਹੋਰ ਬਹੁਤ ਹਾਂ
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਠੀਕ ਹੈ ਬਾਪੂ।
ਠੀਕ।
ਤੁਹਾਡੇ ਦਰਸ਼ਨ ਹੀ ਕਰਦੇ।
ਆ ਬਾਪੂ ਜੀ ਉਹਨਾਂ ਨੂੰ ਬਿਠਾਇਓ ਮਾੜਾ ਜਿਹਾ, ਉੱਥੇ ਮਿਲਾ ਦਿਓ।
ਸਤਿ ਸ਼੍ਰੀ ਅਕਾਲ।
ਅਸੀਂ ਕਿਵੇਂ ਭੈਣੇ ਹੁਣ ਅੱਗੇ ਨਾਲ?
ਹਾਂ ਵੀਰ ਜੀ, ਮਾਲਕ ਦੀ ਕਿਰਪਾ ਨਾਲ ਦੌਰਾ ਤਾਂ ਬਿਲਕੁਲ ਠੀਕ ਹੈ ਤੇ ਹੱਥ ਇਹਦੇ ਕੰਬਦੇ ਨੇ ਬਹੁਤ ਦੋਨੋਂ, ਇੱਕ ਖਾਣਾ।
ਹੂੰ ਉਹ ਦਵਾਈ ਕਰਕੇ ਆ, ਦਵਾਈ ਜਿਹੜੀ ਦੌਰੇ ਦੀ ਦਵਾਈ ਹੈ ਨਾ ਭੈਣੇ, ਉਹ ਸਰੀਰ ਤੇ ਵੀ ਅਸਰ ਪਾਉਂਦੀ ਆ।
ਹਾਂਜੀ, ਤੇ ਉਹ ਨਾ, ਹਾਂਜੀ,
ਹੱਥ ਉਹ ਦਵਾਈ ਨਾਲ ਕੰਬਦੇ ਆ।
ਇੱਕ ਨਾ, ਹਾਂ,
ਜਿਵੇਂ ਜਿਵੇਂ ਆਪਾਂ ਦਵਾਈ ਘਟਾਵਾਂਗੇ ਠੀਕ ਹੋ ਜਾਣਗੇ ਹੱਥ ਵੀ।
ਇੱਕ ਨਾ ਇਹ ਸੁੱਤਾ ਹੀ ਰਹਿੰਦਾ ਉੱਥੇ ਸਕੂਲ ਤੇ ਉਹ ਮਹਿਕਮਾ ਕਹਿੰਦੀ ਵੀ ਸਾਰਾ ਦਿਨ ਸੁੱਤਾ ਰਹਿੰਦਾ, ਇਹਨੂੰ ਹੈਗਾ ਕੀ।
ਹੂੰ
ਇੱਕ ਇਹ ਖਾਣਾ ਨਹੀਂ ਖਾਂਦਾ ਬਿਲਕੁਲ ਵੀ।
ਡਾਕਟਰ ਨਾਲ ਨਾ ਹੁਣ ਗੱਲ ਕਰਿਓ, ਜਿਹੜੀ ਦਿਨ ਵਾਲੀ ਦਵਾਈ ਹੈ ਥੋੜੀ ਜਿਹੀ ਨਾ ਉਹ ਘਟਾ ਦੇਣਗੇ।
ਕਰੀ ਹੈ ਮੈਂ ਗੱਲ। ਹਾਂਜੀ
ਦੇਖੋ, ਜਦੋਂ ਦੌਰਾ ਕੰਟਰੋਲ ਕਰਨਾ ਉਦੋਂ ਦਿਮਾਗ ਨੂੰ ਨੀਂਦ 'ਚ ਹੀ ਲੈ ਕੇ ਜਾਂਦੇ ਆ।
ਹਾਂਜੀ। ਅੱਛਾ।
ਹੌਲੀ ਹੌਲੀ ਜਿਵੇਂ ਜਿਵੇਂ ਦਵਾਈ ਘਟੀ ਜਾਊਗੀ, ਦੌਰਾ ਸੈੱਟ ਹੋਈ ਜਾਊਗਾ, ਸਭ ਠੀਕ ਹੋ ਜਾਊ।
ਚਲੋ ਠੀਕ ਹੈ।
ਮਹੀਨਾ ਦੋ ਮਹੀਨੇ ਦਿੱਕਤ ਆਊਗੀ, ਠੀਕ ਹੋ ਜਾਊ।
ਅਰਦਾਸ ਕਰੋ ਵੀਰ ਜੀ ਤੁਸੀਂ ਵੀ ਠੀਕ ਹੋ ਜਾਏ ਤੁਹਾਡਾ ਬੱਚਾ।
ਕੋਈ ਨਾ, ਵਾਹਿਗੁਰੂ ਮਿਹਰ ਕਰ, ਕੋਈ ਨਾ, ਮਹਾਰਾਜ ਮਿਹਰ ਕਰ। ਹਾਂ ਵੀ ਗੁੜੀਆ ਰਾਣੀ, ਇਹ ਥੱਲੇ ਬੈਠੀ, ਇੱਕ ਮਿੰਟ ਭੈਣੇ। ਹਾਂ ਬਈ, ਕਿਵੇਂ ਆ? ਕੀ ਹੋ ਗਿਆ? ਬੋਲਦੀ ਨਹੀਂ ਹੈ? ਕੋਈ ਰੱਖਿਆ ਕਰੋ ਖਿਆਲ ਬੇਬੇ ਦਾ। ਹੋਰ ਗੁਰਧਿਆਨ ਠੀਕ ਹੈ ਵੀਰੇ? ਘਰੇ ਠੀਕ ਹੈ ਸਾਰੇ? ਚਲੋ ਸ਼ੁਕਰ ਆ ਮਹਾਰਾਜ, ਮਹਾਰਾਜ ਦੀ ਮਿਹਰ। ਉਹ ਤੇਰੀ ਨੂੰ ਕਿਵੇਂ ਆ? ਤੇਰੇ ਪੈਰੀਂ ਹੱਥ ਤਾਂ ਮੈਂ ਲਾਉਣੇ ਆ, ਤੂੰ ਤਾਂ ਰੱਬ ਆ ਆਪ। ਹੈ, ਕੀ ਨਾਂ ਤੇਰਾ? ਤੇਰਾ ਨਾਮ ਕੀ ਹੈ?
Amarpreet Singh.
ਹੈ
Amarpreet Singh.
Amarpreet Singh. ਉਹ ਤੇਰੀ। ਹਾਂਜੀ,
ਬਾਈ ਜੀ, ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮਾਧਵ ਬਾਈ ਜੀ, ਬਾਈ ਜੀ,
ਖਾਲਸਾ। ਓਏ ਕਿਵੇਂ ਅਰਮਾਨ, ਠੀਕ ਆ? ਮਾਧਵ, ਹਾਂ ਭਾਈ ਠੀਕ। ਨਾ ਵੀਰੇ, ਨਾ ਨਾ।
ਬਾਈ ਜੀ, ਹੋਰ ਕਿੱਦਾਂ, ਪਰਿਵਾਰ ਸਭ ਠੀਕ ਆ?
ਹਾਂ, ਸਾਰੇ ਠੀਕ ਹੈ।
ਵਾਹਿਗੁਰੂ ਦੇ ਬਾਈ ਜੀ, ਬਾਈ ਜੀ, ਇੱਕ ਮਿੰਟ ਰਿਕਵੈਸਟ ਹੈ ਮੇਰੀ। ਅਹ ਮਾਧੋ ਨੂੰ ਹੁਣ ਛੁੱਟੀਆਂ ਹੋ ਗਈਆਂ, ਮਾਧੋ ਨੂੰ ਰੱਖੋ ਆਪਣੇ ਕੋਲ, ਫਿਰ ਮੈਂ ਕਾਗਜ਼ ਤਿਆਰ ਕਰਾਂ।
ਹੂੰ, ਠੀਕ ਆ ਮਾਂ।
ਛੁੱਟੀਆਂ ਰੱਖਾਂ ਰੱਖੀ ਹੈ, ਛੱਡੂਗੇ ਅੱਜ?
ਹਾਂ, ਇਹਨੂੰ ਰੱਖਣਾ ਚਾਹੁੰਦੇ ਆ ਆਪਣੇ ਕੋਲ, ਇਹੀ ਛੱਡਣਾ ਚਾਹੁੰਦੇ ਆ।
ਮੈਂ ਇਹਨਾਂ ਨੂੰ ਕਿਹਾ ਸੀ ਸੀ ਡਬਲਯੂ ਸੀ।
ਸੀ ਡਬਲਯੂ ਸੀ ਵਾਲਿਆਂ ਨੇ ਕੀ ਕਿਹਾ ਤੁਹਾਨੂੰ?
ਬਾਈ ਜੀ, ਉਹ ਮਤਲਬ ਕਿ ਬਹੁਤ ਕਾਗਜ਼ ਮੰਗਦੇ, ਮੈਂ ਹੈਗੀ ਕੱਲੀ ਸਾਰਾ ਕੁਝ ਕਰਨ ਵਾਲੀ, ਮੇਰੇ ਕੋਲ ਹੁੰਦਾ ਨਹੀਂ।
ਨਹੀਂ, ਕੀ ਕਾਗਜ਼ ਮੰਗੇ ਬਹੁਤ?
ਉਹ ਜਿੱਦਾਂ ਕਹਿੰਦੇ ਹੈਗੇ, ਜਿੱਦਾਂ ਪਹਿਲੇ ਆਸ਼ਰਮ ਸਾਡੇ ਕੋਲ ਹੀ ਇਹ ਨਾਮ ਹੋਇਆ ਨਾ ਜ- ਜਨਮ ਇਹਦਾ, ਤੇ ਉਹ ਕਹਿੰਦੇ ਪਹਿਲੇ ਤੁਸੀਂ ਆਪਣੇ ਨਾਮ ਤੇ ਚੜਾਓ ਇਹਨੂੰ।
ਹੂੰ।
ਤੇ ਮੈਂ ਹੁਣ ਪਿੰਡ ਵਾਲੇ ਵੀ ਇਕੱਠੇ ਕੀਤੇ, ਪੰਚਾਇਤ ਨੂੰ ਲੈ ਕੇ ਜਾਣਾ। ਤੇ ਹੁਣ ਮੈਂ ਕਿਹਾ ਛੁੱਟੀਆਂ ਹੋਈਆਂ, ਇਹ ਇੱਥੇ ਰਵੇ, ਫਿਰ ਮੈਂ ਕੱਲ ਮੈਂ ਫ੍ਰੀ ਹੋ ਕੇ ਸਾਰਾ ਕੰਮ ਕਰਾਂ।
ਇਹਨਾਂ ਨੂੰ ਆਪਾਂ
ਅੱਛਾ, ਤੁਹਾਡਾ ਅਡਾਪਸ਼ਨ ਨਹੀਂ ਨਾ ਹੋਇਆ ਹੋਇਆ ਹਨਾ,
ਮੈਂ ਹਾਂ, ਮੇਰਾ ਅਡਾਪਸ਼ਨ ਨਹੀਂ ਹੋਇਆ ਹੋਇਆ
ਹਾਂ
ਉਹ ਚੱਕਰ ਪੈਂਦਾ।
ਹਾਲੇ।
ਇੱਕ ਇਹਨੂੰ ਆਪਾਂ ਡਾਕਟਰ ਮਹਿਕ ਕੋਲੇ ਭੇਜੀਏ, ਸ਼ਾਇਦ ਉਹ ਆਪਾਂ ਇਹਨਾਂ ਨੂੰ ਸਹੀ ਰਾਏ ਦੇ ਦੇਣ ਕੋਈ,
ਤੇ ਫੇਰ ਤੁਹਾਡੇ
ਹਾਂਜੀ, ਡਾਕਟਰ ਮੈਂ
ਹੈਨਾ? ਤੁਸੀਂ ਨਾ ਓਰੀਸਨ ਹਸਪੀਟਲ 'ਚ ਜਾਓ ਅੱਜ ਹੀ, ਇੱਥੇ ਰੋਡ ਦੇ ਉੱਤੇ ਤੁਹਾਨੂੰ ਸਾਰਾ ਦਿੰਨੇ ਆ।
ਹਾਂਜੀ ਹਾਂਜੀ
ਉੱਥੇ ਡਾਕਟਰ ਮਹਿਕ ਬਾਂਸਲ ਆ, ਉਹ ਇਹੀ ਕੰਮ ਕਰਦੇ ਸੀ ਡਬਲਯੂ ਸੀ ਦਾ।
ਹਾਂਜੀ।
ਉਹ ਇੰਨੀ ਕੁ ਮਦਦ ਕਰਨ ਵਾਲੀ ਭੈਣ ਆ ਸਾਡੀ, ਉਹ ਆਪਾਂ ਨੂੰ ਸਹੀ ਰਾਹ ਪਾ ਦੂ।
ਉਹਨਾਂ ਨਾਲ ਗੱਲ ਹੋ ਗਈ ਮੇਰੀ ਬਾਈ ਜੀ।
ਹੋਈ।
ਹਾਂਜੀ, ਉਹ ਵੀ ਸੀ ਡਬਲਯੂ ਸੀ ਵਾਲਿਆਂ ਤੇ ਅਸੀਂ ਜਿੱਦਾਂ ਉਹ ਜਿੱਥੇ ਸਾਡਾ ਹੈਗਾ ਨਾ ਹਾਂਜੀ, ਉਹਨਾਂ ਨੇ ਇਹਨਾਂ ਨਾਲ ਹੀ ਕੰਟੈਕਟ ਕੀਤਾ ਸੀਗਾ।
ਨਹੀਂ, ਲੁਧਿਆਣੇ ਤੋਂ।